ਜਿਹੜਾ ਇਹ ਬੰਦਾ ਹੈ, ਇਸ ਦਾ ਨਾਮ ਲੱਕੀ ਬਾਵਾ, ਪੁੱਤਰ ਪਾਲ ਸਿੰਘ, ਵਾਸੀ ਮੀਨੀਆਂ ਵਾਲੀ, ਥਾਣਾ ਬਦਨੀ ਕਲਾਂ, ਜ਼ਿਲ੍ਹਾ ਮੋਗਾ ਦਾ ਇਹ ਰਹਿਣ ਵਾਲਾ ਹੈ। ਇਸ ਨੂੰ ਫੜ ਕੇ ਇਸ ਪਾਸੋਂ 1300 ਨਸ਼ੀਲੀ ਗੋਲੀਆਂ ਟਰਾਮਾਡੋਲ ਬਰਾਮਦ ਕੀਤੀਆਂ ਸੀਗੀਆਂ ਅਤੇ ਇਸ ਦੇ ਖਿਲਾਫ ਮੁਕੱਦਮਾ ਨੰਬਰ 93 ਮਿਤੀ 19/6/24 ਅੰਡਰ ਸੈਕਸ਼ਨ 22 NDPS act ਅਧੀਨ STO Mohali ਵਿਖੇ ਮੁਕੱਦਮਾ ਦਰਜ ਕਰਵਾਇਆ ਗਿਆ ਅਤੇ ਇਸ ਤੋਂ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਪੁਲਿਸ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਅਤੇ ਪੁਲਿਸ ਰਿਮਾਂਡ ਅਧੀਨ ਕੱਲ੍ਹ 27 ਐਵੀਡੈਂਸ ਐਕਟ ਅਧੀਨ ਪੁੱਛਗਿੱਛ ਦੌਰਾਨ ਇਸ ਦੇ ਘਰੋਂ 1,56,000 ਨਸ਼ੀਲੀਆਂ ਗੋਲੀਆਂ ਟਰਾਮਾਡੋਲ ਬਰਾਮਦ ਕੀਤੀਆਂ ਗਈਆਂ ਅਤੇ ਅਗੇਤਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਕਿੱਥੋਂ ਲੈ ਕੇ ਆਂਦਾ ਸੀ ਔਰ ਕਿੱਥੇ ਵੇਚਦਾ ਹੈਗਾ ਸੀਗਾ? ਕੋਈ ਇਹਦੇ ਕੋਲ ਲਾਇਸੈਂਸ ਹੈਗਾ ਸੀ?
ਨਹੀਂ, ਇਸ ਬੰਦੇ ਕੋਲ ਲਾਇਸੈਂਸ ਨਹੀਂ ਸੀਗਾ ਅਤੇ ਇਹਦੇ ਦੱਸਣ ਮੁਤਾਬਿਕ ਕਿ ਬਾਹਰੋਂ ਬੰਦੇ ਆਉਂਦੇ ਸੀਗੇ ਕਿ ਮੂੰਹ ਬੰਨ੍ਹਿਆ ਹੁੰਦਾ ਸੀਗਾ, ਲੇਕਿਨ ਉਹਨਾਂ ਦਾ ਨਾਂ ਨਹੀਂ ਜਾਣਦਾ। ਲੇਕਿਨ ਅਸੀਂ ਆਪਣੀ STF ਦੀ ਟੀਮ ਵੱਲੋਂ ਅਗੇਤਰੀ ਪੜਤਾਲ ਕਰ ਰਹੇ ਹਾਂ ਤੇ ਅੱਗੇ ਜੋ ਵੀ ਕਾਰਵਾਈ ਹੋਏਗੀ ਤੁਹਾਨੂੰ ਦੱਸਿਆ ਜਾਵੇਗਾ।